ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਹਰਜਿੰਦਰ ਸਿੰਘ ਕੇਸਰ ਸਿੰਘ ਵਾਲੀਆ ਇੱਕ ਬਹੁਤ ਹੀ ਸੋਹਣਾ ਗੀਤ ਲੈ ਕੇ ਆਇਆ, ਜੋ ਲਿਖਿਆ ਹੈ ਸਰਦਾਰ ਅਮਰਜੀਤ ਸਿੰਘ ਫੌਜੀ ਸਾਹਿਬ, ਪਿੰਡ ਦੀਨਾ ਸਾਹਿਬ ਤੋਂ। ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਸਰ ਨੇ, ਮਜ਼ਦੂਰਾਂ ਦੀ ਗਾਥਾ। ਸੁਣਿਓ ਜਰੂਰ, ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਸੱਚਾਈ ਹੈ ਸਮੇਂ ਦੀ। ਕੋਈ ਰਾਤ ਨਹੀਂ ਸਾਡੀ ਤੇ ਨਾ ਹੀ ਦਿਨ ਮਜ਼ਦੂਰਾਂ ਦਾ। ਕੋਈ ਰਾਤ ਨਹੀਂ ਸਾਡੀ ਤੇ ਨਾ ਹੀ ਦਿਨ ਮਜ਼ਦੂਰਾਂ ਦਾ। ਗੁਰਬਤ ਵਿੱਚ ਲੰਘਦਾ ਏ ਹਰ ਛਿਣ ਮਜ਼ਦੂਰਾਂ ਦਾ। ਧੁੱਪਾਂ ਪਿੰਡੇ ਜਰਦੇ ਹਾਂ, ਖਾਲੇ ਵੱਟਾਂ ਘੜਦੇ ਹਾਂ। ਹੁਕਮ ਜਿੱਥੋਂ ਦਾ ਹੋਵੇ ਉੱਥੇ ਜਾ ਖੜਦੇ ਹਾਂ। ਡਰ ਹਰ ਪਲ ਰਹਿੰਦਾ ਏ ਹਾਏ ਮਾਲਕ ਦੀਆਂ ਘੂਰਾਂ ਦਾ। ਕੋਈ ਰਾਤ ਨਹੀਂ ਸਾਡੀ ਤੇ ਨਾ ਹੀ ਦਿਨ ਮਜ਼ਦੂਰਾਂ ਦਾ। ਦਾਤੀ ਪੱਲੀ ਕਹੀਆਂ ਨੂੰ ਅਸੀਂ ਹਿੱਕ ਨਾਲ ਲਾ ਛੱਡੀਏ। ਰੁੱਖੀ ਮਿੱਸੀ ਮਿਲਦੀ ਜੋ ਖਾ ਕੇ ਵਕਤ ਟਪਾ ਛੱਡੀਏ। ਸੋਚਾਂ ਵਿੱਚ ਮੂੰਹ ਤੱਕੀਏ ਘਰ ਬੈਠੀਆਂ ਹੂਰਾਂ ਦਾ। ਕੋਈ ਰਾਤ ਨਹੀਂ ਸਾਡੀ ਤੇ ਨਾ ਹੀ ਦਿਨ ਮਜ਼ਦੂਰਾਂ ਦਾ। ਕੋਈ ਰਾਤ ਨਹੀਂ ਸਾਡੀ ਤੇ ਨਾ ਹੀ ਦਿਨ ਮਜ਼ਦੂਰਾਂ ਦਾ। ਇੱਟਾਂ ਨੂੰ ਪੱਥ ਕੇ ਤੇ ਅਸੀਂ ਆਵੇ ਪਾ ਦਈਏ। ਮਿੱਟੀ ਨਾਲ ਮਿੱਟੀ ਹੋ ਉੱਚੇ ਮਹਿਲ ਬਣਾ ਦਈਏ। ਕੋਈ ਵੀ ਹਾਮੀ ਨਹੀਂ ਸਾਡੇ ਜੀ ਹਜ਼ੂਰਾਂ ਦਾ। ਕੋਈ ਰਾਤ ਨਹੀਂ ਸਾਡੀ ਤੇ ਨਾ ਹੀ ਦਿਨ ਮਜ਼ਦੂਰਾਂ ਦਾ। ਕੋਈ ਰਾਤ ਨਹੀਂ ਸਾਡੀ ਤੇ ਨਾ ਹੀ ਦਿਨ ਮਜ਼ਦੂਰਾਂ ਦਾ। ਸਭ ਸਾਧਨ ਸੁੱਖਾਂ ਦੇ ਅਸੀਂ ਆਪ ਬਣਾਏ ਨੇ, ਪਰ ਗੱਲ ਉਹ ਵੱਖਰੀ ਹੈ ਸਾਡੇ ਹੱਥ ਨਾ ਆਏ ਨੇ। ਸਾਡੇ ਅੱਟਣ ਹੱਥਾਂ ਦੇ ਰੋਂਦੇ ਦੁੱਖ ਮਜ਼ਬੂਰਾਂ ਦਾ। ਕੋਈ ਰਾਤ ਨਹੀਂ ਸਾਡੀ ਤੇ ਨਾ ਹੀ ਦਿਨ ਮਜ਼ਦੂਰਾਂ ਦਾ।
ਜੇ ਲੁੱਟ ਤੋਂ ਬਚਣਾ ਹੈ, ਆਓ ਏਕਾ ਕਰ ਲਈਏ, ਜੋ ਗਿਆਨ ਦੇ ਦੀਪਕ ਨੂੰ ਮੱਥੇ ਵਿੱਚ ਧਰ ਲਈਏ। ਦਰ ਆਪੇ ਖੁੱਲ੍ਹ ਜਾਊਗਾ ਆਸਾਂ ਦੇ ਬੂਰਾਂ ਦਾ, ਕੋਈ ਰਾਤ ਨਹੀਂ ਸਾਡੀ ਤੇ ਨਾ ਹੀ ਦਿਨ ਮਜ਼ਦੂਰਾਂ ਦਾ। ਸਦੀਆਂ ਤੋਂ ਤਰਸ ਰਹੇ ਜਿਨ੍ਹਾਂ ਖੁਸ਼ੀਆਂ ਖੇੜਿਆਂ ਨੂੰ, ਰੰਗ ਭਾਗ ਉਹ ਲਾਵਣਗੇ ਫਿਰ ਆਪਣੇ ਵਿਹੜਿਆਂ ਨੂੰ। ਦੀਨੇ ਪਿੰਡ ਦਾ ਫੌਜੀ ਵੀ, ਦੀਨੇ ਪਿੰਡ ਦਾ ਫੌਜੀ ਵੀ ਮਾਣੂ ਸੁੱਖ ਸਰੂਰਾਂ ਦਾ। ਕੋਈ ਰਾਤ ਨਹੀਂ ਸਾਡੀ ਤੇ ਨਾ ਦਿਨ ਮਜ਼ਦੂਰਾਂ ਦਾ, ਕੋਈ ਰਾਤ ਨਹੀਂ ਸਾਡੀ ਤੇ ਨਾ ਹੀ ਦਿਨ ਮਜ਼ਦੂਰਾਂ ਦਾ।